ਜੀ, ਇੱਕ ਚੀਜ਼ ਹੋਰ ਇਸ ਦੌਰ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਸਭ ਤੋਂ ਵੱਧ ਉਮੀਦ ਸੀਗੀ ਲੋਕਾਂ ਨੂੰ ਸਰਕਾਰ ਤੋਂ। ਸਰਕਾਰ ਤੋਂ ਅਕਸਰ ਉਮੀਦ ਹੁੰਦੀ ਹੈ, ਪਰ ਸਰਕਾਰ ਦੇ ਹੀ ਕੁਝ ਬੰਦੇ ਸਰਕਾਰ ਦੇ ਵਿਰੋਧ ਦੇ ਵਿੱਚ ਬੋਲ ਰਹੇ ਨੇ। ਉਹਦਾ ਕਾਰਨ ਵੀ ਸ਼ਾਇਦ ਇਹੀ ਹੈ ਵੀ ਕਿਤੇ ਨਾ ਕਿਤੇ ਸਰਕਾਰ ਫੇਲ ਰਹੀ ਹੈ। ਸ਼ੁਰੂ ਦੇ ਵਿੱਚ ਆਪਾਂ ਇਹ ਗੱਲਾਂ ਕਰਦੇ ਰਹੇ ਕਿ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਡੇ ਵੱਲੋਂ ਤਿਆਰੀਆਂ ਨੇ ਜੀ, ਸਾਡੇ ਵੱਲੋਂ ਤਿਆਰੀਆਂ ਨੇ, ਪਰ ਤਿਆਰੀਆਂ ਤੇ ਮੈਨੂੰ ਲੱਗਦਾ ਕਿ ਜ਼ੀਰੋ ਪਰਸੈਂਟ ਵੀ ਕਿਤੇ ਨਜ਼ਰ ਨਹੀਂ ਆਈਆਂ। ਉਹ ਸਭ ਕੁਝ ਹੜ੍ਹ ਗਿਆ, ਸਭ ਕੁਝ ਵਹਿ ਗਿਆ। ਪਠਾਣਮਾਜਰਾ ਸਾਹਿਬ ਅੱਜ ਉਹ ਜਿਵੇਂ ਬੋਲ ਰਹੇ ਨੇ, ਉਹ ਕ੍ਰਿਸ਼ਨ ਕੁਮਾਰ ਨੂੰ ਕਹਿ ਰਹੇ ਨੇ ਕਿ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਜਾਂਦਾ ਉਹ ਉੱਥੇ ਹੀ ਕਾਰਵਾਈ ਪੂਰੀ ਕਰ ਦਿੰਦਾ। ਤਾਂ ਇਹ ਇੱਕ ਤਰ੍ਹਾਂ ਦਾ ਵੱਖਰਾ ਹੀ ਮਾਹੌਲ ਹੈ। ਸ਼ਾਇਦ ਇਹ ਚੀਜ਼ਾਂ ਪਹਿਲਾਂ ਵੀ ਹੋ ਜਾਂਦੀਆਂ ਤੇ ਮੈਨੂੰ ਲੱਗਦਾ ਕਿ ਇੰਨਾ ਨੁਕਸਾਨ ਵੀ ਨਾ ਹੁੰਦਾ, ਜੇ ਸਾਰੇ ਆਪਣਾ ਆਪਣਾ ਸੋਚ ਕੇ, ਆਪਣਾ ਆਪਣਾ ਫਰਜ਼ ਜ਼ਿੰਮੇਵਾਰੀ ਸੋਚ ਕੇ ਬੋਲਦੇ ਰਹਿੰਦੇ ਤਾਂ।
ਦੇਖੋ, ਹਰਮੀਤ ਪਠਾਣਮਾਜਰਾ ਦਾ ਇਹ ਚੱਕਰ ਆ ਕਿ ਉਹ ਬਹੁਤ ਜਲਦੀ ਵਾਇਰਲ ਹੋ ਜਾਂਦਾ।
ਹੂੰ
ਤੁਸੀਂ ਇਹ ਕਿਉਂ ਨਹੀਂ ਵੇਖ ਰਹੇ ਕਿ ਨਰੇਸ਼ ਕਟਾਰੀਆ ਕੀ ਕਹਿ ਰਿਹਾ, ਐਮਐਲਏ ਜੀਰੇ ਵਾਲਾ?
ਹੂੰ
ਉਹ ਕਹਿੰਦਾ ਭਰਾਵੋ ਸਾਡੇ ਹੱਥ ਖੜੇ, ਬੰਨ ਤੇ ਖਲੋ ਕੇ ਕਹਿ ਰਿਹਾ ਕਿ ਐਮਐਲਏ ਕਿ ਸਾਡੇ ਆਖੇ ਨਹੀਂ ਇਹ ਲੱਗਦੇ।
ਜੀ।
ਚਲੋ ਕ੍ਰਿਸ਼ਨ ਕੁਮਾਰ ਵਾਲੀ ਗੱਲ ਦੇਖੋ, ਮੈਂ ਇੱਕ ਚੀਜ਼ ਕਹਾਂ, ਅੱਜ ਸਾਡੇ ਪੰਜਾਬੀਆਂ ਦੀ ਹਾਲਤ ਇਹ ਆ ਕਿ ਅਸਲ ਗੱਲ ਵੱਲ ਜਾਣ ਦੀ ਥਾਂ ਤੇ ਅੱਧੇ ਉਧਰ ਹੋ ਜਾਂਦੇ, ਜਿਵੇਂ ਅਸਰਾਨੀ ਕਹਿੰਦਾ ਅੱਧੇ ਉਧਰ ਜਾਓ, ਅੱਧੇ ਉਧਰ ਜਾਓ, ਅੱਧੇ ਸਾਡੇ ਪਿੱਛੇ ਆ ਜਾਓ।
ਹੂੰ ਜੀ।
ਹੁਣ ਗੱਲ ਇੱਥੇ ਜਿਹੜੀ ਆ ਉਹ ਹੋਣੀ ਚਾਹੀਦੀ ਆ ਜੋ ਮੌਜੂਦਾ ਹੜ੍ਹਾਂ ਦੇ ਹਾਲਾਤ ਨੇ ਉਹਦੇ ਤੇ।
ਉਹਦੇ ਤੇ ਬਿਲਕੁਲ।
ਕੁਝ ਬੰਦੇ ਕ੍ਰਿਸ਼ਨ ਕੁਮਾਰ ਨੂੰ ਡਿਫੈਂਡ ਕਰਦੇ ਨੇ ਇਹ ਕਹਿ ਕੇ ਕਿ ਇਹ ਇਮਾਨਦਾਰ ਆ।
ਹੂੰ
ਚਲੋ ਬਈ ਹੋਏਗਾ, ਇਮਾਨਦਾਰ ਹੋਏਗਾ, ਪਰ ਇਮਾਨਦਾਰੀ ਤੇ ਮੈਨੇਜਮੈਂਟ ਦੋਨੇ ਚੀਜ਼ਾਂ ਅਲੱਗ-ਅਲੱਗ ਨੇ ਸਰ।
ਜੀ। ਵੱਖਰੀਆਂ ਨੇ ਬਿਲਕੁਲ।
ਹੁਣ ਦੇਖੋ, ਚਲੋ ਦੂਰ ਨਾ ਜਾਓ, ਮਾਧੋਪੁਰ ਦੇ ਵਿੱਚ ਜੋ ਹੋਇਆ ਉਹਦੀ ਹੁਣ ਗੱਲ ਨਹੀਂ ਕੋਈ ਕਰ ਰਿਹਾ।
ਹੂੰ
ਮਾਧੋਪੁਰ ਦੇ ਵਿੱਚ ਜੋ ਹੋਇਆ ਕਿ ਪੰਜ ਸੌ ਪੰਜੀ ਤੇ ਜਿਹੜੀ ਮਤਲਬ ਕਿ ਖਤਰੇ ਦੀ ਘੰਟੀ ਵੱਜ ਜਾਂਦੀ ਹੈ, ਉਸ ਵੇਲੇ ਪਾਣੀ ਕਿਉਂ ਨਹੀਂ ਛੁਡਵਾਇਆ ਗਿਆ?
ਜੀ।
ਪੰਜ ਸੌ ਛੱਬੀ ਪੁਆਇੰਟ ਤੀਹ ਤੇ ਪਾਣੀ ਕਿਉਂ ਛੁਡਵਾਇਆ ਗਿਆ? ਮੇਰਾ ਸਵਾਲ ਆ।
ਹੂੰ
ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ, ਪਰ ਇੱਕੋ ਗੱਲ ਕਿ ਫਲਾਣਾ ਇਮਾਨਦਾਰ ਆ, ਇਮਾਨਦਾਰ ਆ, ਹੋਏਗਾ ਸਰ, ਇਮਾਨਦਾਰੀ ਦਾ ਖਿਤਾਬ ਦੇ ਦਿਓ, ਪਰ ਮੈਨੇਜਮੈਂਟ ਇੱਕ ਵੱਖਰੀ ਚੀਜ਼ ਹੈ।
ਜੀ। ਹੂੰ ਓ ਹੂੰ
ਮੈਂ ਤੇ ਕਮਾਲ ਇਸ ਗੱਲੋਂ ਮੰਨਦਾ ਕਿ ਮਤਲਬ ਕਿ ਮਿੱਥ ਕੇ ਇੱਕ ਚੀਜ਼ ਕਿ ਹਾਂਜੀ ਉਹ ਇਮਾਨਦਾਰ ਹੈ, ਇਮਾਨਦਾਰ ਬੰਦੇ ਤੋਂ ਕਦੇ ਗਲਤੀ ਨਹੀਂ ਹੁੰਦੀ।
ਹੂੰ
ਮੈਂ ਤੇ ਮਤਲਬ ਕਿ ਕਈ ਵਾਰ ਸੋਚਦਾ ਕਿ ਯਾਰ ਕੈਸੀਆਂ ਗੱਲਾਂ ਨੇ। ਅੱਛਾ ਹੁਣ ਅੱਗੇ ਆ ਜਾਓ, Harmeet Singh Pathanmajra ਜੋ ਕਹਿ ਰਿਹਾ ਉਹਦੀ ਪਹਿਲਾਂ ਤਹਿ ਤੱਕ ਤੇ ਜਾਓ, ਕਹਿ ਕੀ ਰਿਹਾ ਉਹਦੀ ਤਹਿ ਤੱਕ ਜਾਓ।
ਜੀ। ਹੂੰ
ਜੇ ਉਹ ਚੀਜ਼ ਹੁਣ ਦੇਖੋ ਸਰਕਾਰੀ ਆਪਾਂ ਜੇ ਦੇਖੀਏ ਤਾਂ ਇੱਕ ਹੈਗਾ ਐਡਮਿਨਿਸਟ੍ਰੇਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੱਕ ਹੈਗਾ ਐਮਐਲਏ, ਦੋਨੇ ਸਰਕਾਰ ਦਾ ਹਿੱਸਾ ਨੇ।
ਜੀ। ਹੂੰ
ਹੁਣ ਝੂਠ ਸੱਚ ਉਹ ਤੇ ਨਿਤਾਰਾ ਜਿਹੜਾ ਵਾਧਾ ਹੋਏਗਾ ਉਹ ਆ ਫਿਰ ਕੀ ਜੀ ਫਿਰ ਘੁੰਮਣ ਡਈ ਆ, ਕੀ ਇਹ ਹਿਸਾਬ ਕਿਤਾਬ ਆ। ਤਾਂ ਗੱਲ ਇਹ ਆ ਕਿ ਪਲੀਜ਼ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਆ ਇਹਨੂੰ ਦੂਰ ਕਰੋ ਪਰੇਸ਼ਾਨੀ ਨੂੰ, ਫਲੋ ਟੁੱਟਦਾ ਸਭ। ਤਾਂ ਗੱਲ ਇਹ ਆ ਕਿ ਦੇਖੋ, ਹੁਣ ਜੇ ਆਪਾਂ ਆਈਏ ਪਠਾਣਮਾਜਰਾ ਦੀ ਗੱਲ ਤੇ, ਪਠਾਣਮਾਜਰਾ ਕੀ ਕਹਿ ਰਿਹਾ?
ਜੀ। ਹੂੰ।
ਵੇਖੋ, ਉਸ ਇਲਾਕੇ 'ਚ ਖੁਸ਼ ਢਿੱਲੋਂ ਰਹਿੰਦਾ ਹੈ, ਠੀਕ ਹੈ ਜੀ।
ਹੂੰ।
ਮੈਂ ਉਸ ਇਲਾਕੇ ਦੇ ਚੱਪੇ ਚੱਪੇ ਤੋਂ ਵਾਕਫ ਹਾਂ, ਠੀਕ ਹੈ ਜੀ।
ਜੀ।
ਮੇਰਾ ਨਾਨਕਾ ਪਿੰਡ ਹੈ ਪਠਾਣਮਾਜਰਾ।
ਹੂੰ ਹੂੰ।
ਇਸ ਇਲਾਕੇ ਦੀ ਸਭ ਤੋਂ ਵੱਡੀ ਸਮੱਸਿਆ ਹੀ ਇਹ ਆ, ਇਧਰ ਢਿੱਲੋਂ ਹੋਰਾਂ ਦੇ ਜਿਹੜੇ ਪਿੰਡ ਹੈ, ਉੱਤੋਂ ਲੈ ਕੇ ਸ਼ੰਭੂ ਤੋਂ ਥੱਲੇ ਨੂੰ ਆ ਕੇ ਜਿਹੜੇ ਪੰਜਾਬ ਦੇ ਪਿੰਡ ਆ, ਇਹ ਇਹਨਾਂ ਨੂੰ ਤੇ ਸਭ ਤੋਂ ਵੱਡੀ ਦਿੱਕਤ ਹੀ ਪਾਣੀ ਦੀ ਹੈ ਸਰ।
ਹੂੰ। ਜੀ। ਹੂੰ।
ਟਾਂਗਰੀ ਆ, ਘੱਗਰ ਹੈ, ਮਰਕੰਡਾ ਵੀ ਕਹਿ ਦਿੰਦੇ ਆ।
ਬਿਲਕੁਲ।
ਤਾਂ ਮਤਲਬ ਕਿ ਹੁਣ ਗੱਲ ਇਹ ਆ ਜਨਾਬ ਕਿ ਜਿਹੜੇ ਬੰਦੇ ਨੇ ਵੋਟਾਂ ਲਈਆਂ ਤੇ ਗਾਂਹ ਜਾ ਕੇ ਲੈਣੀਆਂ, ਉਹ ਤੇ ਪਿੱਟੂਗਾ।
ਹੂੰ। ਜੀ, ਪਿੱਟੂਗਾ ਬਿਲਕੁਲ, ਉਹ ਉਹਦੇ ਕੋਲ ਹੈ ਵੀ ਨਹੀਂ ਉਸ ਤਰ੍ਹਾਂ।
ਮਸਲਾ ਕੀ ਸੀ? ਹੁਣ ਹੁਣ ਮਸਲਾ ਸੁਣੋ ਹੈ ਕੀ ਆ ਅਸਲ ਦੇ ਵਿੱਚ।
ਹੂੰ।
ਕੀ ਆ ਕਿ ਇੱਕ ਪ੍ਰੋਜੈਕਟ ਬਣਾ ਕੇ ਭੇਜਿਆ ਗਿਆ
ਹੂੰ।
ਸਿੰਚਾਈ ਡਿਪਾਰਟਮੈਂਟ ਨੂੰ ਕਿ ਭਾਈ ਇਹਨਾਂ ਨਾਲਿਆਂ ਦੀ ਜਿਹੜੀ ਆ ਉਹ ਸਫਾਈ ਕਰੋ, ਠੀਕ ਹੈ, ਯਾਨੀ ਮਿੱਟੀ ਪੁੱਟਣ ਦਾ ਜਿਹੜਾ ਨਾ ਕੰਮ ਕਰੋ।
ਹੂੰ। ਜੀ।
ਹੁਣ ਹੁੰਦਾ ਕੀ ਹੈ ਕਿ ਉਹ ਫਾਈਲ ਜਿਹੜੀ ਹੈ ਸਾਰੀਆਂ ਮਨਜ਼ੂਰੀਆਂ ਲੈ ਕੇ ਉੱਥੇ ਚਲੇ ਜਾਂਦੀ ਹੈ। ਕ੍ਰਿਸ਼ਨ ਕੁਮਾਰ ਜੀ ਅੜ ਗਏ ਕਿ ਨਰੇਗਾ ਤੋਂ ਕਰਵਾ ਲਓ, ਨਰੇਗਾ ਤੋਂ ਕਰਵਾ ਲਓ। ਉਹਨਾਂ ਨੇ ਆਖਿਆ ਕਿ ਨਰੇਗਾ ਤੋਂ ਕਿਵੇਂ ਕਰਵਾ ਲਈਏ ਜੀ, ਕੋਈ ਇਦਾਂ ਦਾ ਪ੍ਰਬੰਧ ਹੀ ਹੈ ਨਹੀਂ।
ਹੂੰ।
ਉਸ ਤੋਂ ਬਾਅਦ ਉਹ ਸਾਰਾ ਪ੍ਰੋਜੈਕਟ ਚੱਕ ਕੇ ਰੱਦ ਹੋ ਗਿਆ ਜੀ, ਉਹ ਜੋ ਮਤਲਬ ਕਿ ਸਫਾਈ ਦਾ ਜਾਂ ਮਿੱਟੀ।
ਰੀਸਿਲਟਿੰਗ ਜਾਂ ਜਿਹਨੂੰ ਕਹਿ ਦਿੰਦੇ ਆ।
ਤਾਂ ਹੀ ਉਹ ਕਹਿ ਰਿਹਾ ਨਾ ਹਰਮੀਤ ਪਠਾਣਮਾਜਰਾ ਕੀ ਕਹਿ ਰਿਹਾ ਕਿ ਭਾਈ ਅੱਗੇ ਪੱਚੀ ਤੀਹ ਸਾਲ ਪਹਿਲਾਂ ਅਸੀਂ ਇੱਥੋਂ ਸਾਰਾ ਕੁਝ ਜਿਹੜਾ ਕੱਢਦੇ ਸੀ, ਪਾਣੀ ਮਤਲਬ ਕਿ ਡੂੰਘਾ ਹੋ ਕੇ ਚੱਲਦਾ ਸੀ ਤੇ ਲੋਕ ਜਿਹੜੇ ਸੀਗੇ ਉਹ ਮਿੱਟੀ ਕੱਢ ਕੇ ਉੱਚਾ ਕਰ ਲੈਂਦੇ ਸੀ।
ਹੂੰ। ਹੂੰ।
ਮੰਨ ਲਓ ਕਿ ਕਿਸੇ ਦੀ ਦਸ ਕਿੱਲੇ ਆ, ਉਹ ਮਿੱਟੀ ਕੱਢ ਕੇ ਆਪਦੇ ਕੋਈ ਪਾ ਕੇ ਤੇ ਬਚਾ ਕਰ ਲੈਂਦਾ ਸੀ।
ਜੀ। ਹੂੰ ਹੂੰ।
ਐਸੀ ਵਰਡਿੰਗ ਬੋਲ ਰਿਹਾ ਨਾ।
ਜੀ ਜੀ।
ਉਹਦੇ ਵਿੱਚੋਂ ਉਹ ਇਹ ਜਿਹੜੇ ਨਾਲੇ ਆ, ਇਹਨਾਂ ਦੇ ਵਿੱਚੋਂ ਤੇ ਆਪ ਬਰੇਤੀ ਕੱਢ ਕੇ ਮੈਂ ਲਿਆਉਂਦਾ ਰਿਹਾ।
ਹੂੰ।
ਬਿਲਕੁਲ ਗੱਲ ਠੀਕ ਆ, ਫੈਕਚੁਅਲੀ ਗੱਲ ਕਰੋ, ਇਸ ਇਲਾਕੇ ਦੇ ਤੁਹਾਨੂੰ ਬੰਦੇ ਦੱਸਣਗੇ ਕਿ ਇਹ ਚੀਜ਼ਾਂ ਹੁੰਦੀਆਂ ਨੇ, ਇਹ ਸਮੱਸਿਆ ਹੋਈ ਹੈ।
ਜੀ। ਹੂੰ।
ਹੁਣ ਇਹ ਤੇ ਹੁਣ ਫੈਸਲਾ ਸਰਕਾਰ ਕਰੇ ਨਾ ਕਿ ਕੀ ਇਸ ਤਰ੍ਹਾਂ ਦਾ ਪ੍ਰੋਜੈਕਟ ਗਿਆ, ਜੇ ਗਿਆ, ਜੇ ਹੋ ਸਕਦਾ ਸੀ ਤਾਂ ਉਸ ਨੂੰ ਰੱਦ ਕਿਉਂ ਕੀਤਾ ਗਿਆ? ਇੱਕ ਪ੍ਰਸ਼ਾਸਕ ਇਸ ਗੱਲ ਦੀ ਜ਼ਿੰਮੇਵਾਰੀ ਤੇ ਉੱਠੇਗਾ ਨਾ, ਉਹ ਜਵਾਬਦੇਹ ਤਾਂ ਹੋਣਾ ਚਾਹੀਦਾ ਕਿ ਉਹਦੇ ਕਾਰਨ ਕੀ ਸੀ, ਕੀ ਇਹ ਪ੍ਰੋਜੈਕਟ ਗਲਤ ਸੀ, ਨੋਰਮਸ ਤੋਂ ਮਤਲਬ ਕਿ ਹਟ ਕੇ ਸੀ?
ਬਿਲਕੁਲ। ਜੀ। ਹੂੰ।
ਜੇ ਸਭ ਕੁਝ ਕਾਇਦੇ ਕਾਨੂੰਨ ਦੇ ਮੁਤਾਬਕ ਹੋ ਸਕਦਾ ਸੀ ਤੇ ਕਰੋ। ਅੱਛਾ, ਹੋਰ ਆ ਜਾਓ ਅੱਗੇ।
ਹੂੰ।
ਗੋਇਲ ਸਾਹਿਬ ਨੇ ਆ ਤੁਸੀਂ ਦੇਖਿਆ ਵਰਿੰਦਰ ਗੋਇਲ ਜੀ, ਇਹਨਾਂ ਨੇ ਮਤਲਬ ਕਿ ਉਸ ਇਲਾਕੇ ਦੇ ਵਿੱਚ ਜੇ ਤੁਸੀਂ ਵੇਖੋਗੇ ਤੇ ਇੱਕ ਸ਼ਾਇਦ ਪਹਿਲਾਂ ਵੀ ਸਸਪੈਂਸ਼ਨ ਹੋਈ ਆ। ਹੁਣ ਕੀ ਹੈ ਕਿ ਟੈਂਡਰ ਹੋ ਗਏ ਨੇ ਕਹਿੰਦੇ, ਪਤਾ ਨਹੀਂ ਪੰਜਾਹ ਲੱਖ ਦੇ ਟੈਂਡਰ ਹੋਏ ਸੀਗੇ ਕਿਸੇ ਏਰੀਏ 'ਚ, ਕੰਮ ਹੀ ਨਹੀਂ ਸ਼ੁਰੂ ਹੋਇਆ।
ਹੂੰ। ਜੀ। ਹੂੰ।
ਸ਼ਾਇਦ ਪਠਾਨਕੋਟ ਦੀ ਗੱਲ ਆ ਸਰ, ਟੈਂਡਰ ਹੋ ਕੇ ਵੀ ਕੰਮ ਨਹੀਂ ਸਟਾਰਟ ਹੋ ਰਿਹਾ। ਤਾਂ ਮਤਲਬ ਕਿ ਕਿਤੇ ਨਾ ਕਿਤੇ ਤੇ ਕੋਈ ਪ੍ਰਸ਼ਾਸਕੀ ਕਮੀ ਹੈ ਯਾਰ ਇਹਨੂੰ ਤੁਸੀਂ।
ਜੀ।
ਅੱਛਾ, ਹੁਣ ਹੋਰ ਅੱਗੇ ਆ ਜਾਓ।
ਅੱਗੇ ਆ ਜਾਓ, ਬੀਬੀਐਮਬੀ ਦਾ ਮਾਮਲਾ ਜਿਹੜਾ ਸਰ, ਉਹਦੇ ਵਿੱਚ ਹੁਣ ਜੇ ਜ਼ਿੰਮੇਵਾਰੀਆਂ ਆਪਾਂ ਦੇਖੀਏ, ਠੀਕ ਹੈ, ਕ੍ਰਿਸ਼ਨ ਕੁਮਾਰ ਅੜਿਆ ਜਦੋਂ ਹਰਿਆਣੇ ਦਾ ਪਾਣੀ ਦਾ ਮਸਲਾ ਹੋਇਆ, ਬਹੁਤ ਅੱਛਾ ਰੋਲ ਸੀ ਕ੍ਰਿਸ਼ਨ ਕੁਮਾਰ ਦਾ, ਬੜਾ ਮਤਲਬ ਕਿ ਡਟਵਾਂ ਰੋਲ ਸੀ।
ਹੂੰ ਜੀ ਜੀ।
ਪਰ ਉਹਦੇ ਵਿੱਚ ਕੀ ਆ ਹੁਣ ਬੀਬੀਐਮਬੀ ਦੇ ਵਿੱਚ? ਲਓ ਸੱਚਾਈ ਸੁਣੋ ਮਿੱਤਰੋ,
ਹੂੰ ਹੂੰ
ਢਾਈ ਮਹੀਨੇ ਪਹਿਲਾਂ ਆਈਐਮਡੀ ਨੇ ਪੇਸ਼ੀਨਗੋਈ ਕੀਤੀ ਕਿ ਮੀਂਹ ਐਤਕੀ ਜ਼ਿਆਦਾ ਪੈਣਗੇ।
ਜੀ।
ਦੇਖੋ ਅਲਨੀਨੋ ਲਾਲੀਨੋ, ਇਹਦੇ ਤੇ ਆਪਾਂ ਬਹੁਤ ਵਾਰੀ ਗੱਲ ਕੀਤੀ ਆ। ਉਹ ਐਤਕੀ ਆਸਾਰ ਬਣ ਰਹੇ ਸੀ। ਆਈਐਮਡੀ ਨੇ ਫੁੱਲ ਬਟਾ ਫੁੱਲ ਕਹਿਤਾ ਸੀਗਾ ਕਿ, ਤੇ ਮੈਂ ਮਤਲਬ ਕਿ ਅੱਜ ਤੋਂ ਮੇਰੇ ਪੇਜ ਤੇ ਅੱਜ ਵੀ ਉਹ ਪੋਸਟ ਪਈ ਹੋਣੀ ਆ ਜਿੱਥੇ ਮੈਂ ਇਹ ਲਿਖਿਆ ਸੀਗਾ ਕਿ ਆਈਐਮਡੀ ਨੇ ਐਤਕੀ ਪੰਜਾਬ ਨੂੰ ਇੱਕ ਸੌ ਛੇ ਪਰਸੈਂਟ ਤੋਂ ਅਬਵ ਮੀਂਹ ਵਾਲੇ ਸਟੇਟਾਂ ਦੀ ਸੂਚੀ 'ਚ ਰੱਖਿਆ।
ਹੂੰ ਹੂੰ
ਠੀਕ ਹੈ, ਯਾਨੀ ਮਾਨਸੂਨ ਸਾਡਾ ਭਰਪੂਰ ਰਹੇਗਾ।
ਜੀ ਜੀ।
ਹੁਣ ਤੁਸੀਂ ਇਹ ਵੇਖੋ ਕਿ ਕੀ ਇਹ ਗੱਲ ਪੰਜਾਬ ਦੇ ਅਧਿਕਾਰੀਆਂ ਤੱਕ ਨਾ ਪਹੁੰਚੀ ਹੋਏਗੀ?
ਹੂੰ
ਜੇ ਪਹੁੰਚੀ ਹੈ ਸਰ, ਤੇ ਤੁਸੀਂ ਇੱਕ ਚੀਜ਼ ਵੇਖੋ ਕਿ ਜਿਹੜਾ ਰਾਜਸਥਾਨ ਆ, ਰਾਜਸਥਾਨ ਕੀ ਕਰਦਾ ਕਿ ਇਹ ਬੀਬੀਐਮਬੀ ਹੁਣ ਕਿਉਂਕਿ ਉਹਨਾਂ ਦੀ ਆਂਦੇ ਹੁੰਦੇ ਨਾ ਤਗੜੇ ਦਾ ਸੱਤੀ ਵੀ ਸੌ, ਉਹਨਾਂ ਦੀ ਸਰਕਾਰ ਕੇਂਦਰ ਦੇ ਵਿੱਚ ਵੀ ਆ ਤੇ ਬੀਬੀਐਮਬੀ ਦੇ ਵਿੱਚ ਵੀ ਉਹਨਾਂ ਦੇ ਪਿਆਦੇ ਬੈਠੇ ਨੇ।
ਹੂੰ ਜੀ ਜੀ।
ਠੀਕ ਹੈ ਜੀ।
ਬਿਲਕੁਲ।
ਹੁਣ ਹੁੰਦਾ ਕੀ ਆ ਕਿ ਜਿਹੜਾ ਰਾਜਸਥਾਨ ਆ, ਰਾਜਸਥਾਨ ਇਹ ਚਾਹੁੰਦਾ ਹੁੰਦਾ ਕਿ ਪਾਣੀ ਜਿਹੜਾ ਹੈ ਨਾ ਵੱਧ ਤੋਂ ਵੱਧ ਸਟੋਰ ਰੱਖੋ ਤਾਂ ਕਿ ਸਾਰਾ ਸਾਲ ਸਾਨੂੰ ਤੁਰਿਆ ਆਵੇ।
ਹੂੰ ਤੁਰਿਆ ਆਵੇ ਜੀ।
ਮੌਨਸੂਨ ਐਤਕੀ ਦਸ ਦਿਨ ਐਡਵਾਂਸ ਸੀ।
ਹੂੰ
ਕਾਇਦੇ ਦੇ ਮੁਤਾਬਕ ਕੀ ਹੋਣਾ ਚਾਹੀਦਾ ਸੀਗਾ ਕਿ ਤੁਸੀਂ ਉਹ ਸਾਰੀ ਤਿਆਰੀ ਦੇ ਮੱਦੇਨਜ਼ਰ ਜਿਹੜਾ ਪਾਣੀ ਪੀਕ ਤੇ ਜਾ ਕੇ ਰਿਲੀਜ਼ ਕਰਨਾ ਸੀ ਉਹਨੂੰ ਡਿਲੇ ਕਰਕੇ ਲੈ ਕੇ ਜਾਂਦੇ।
ਹੂੰ
ਤਾਂ ਟੈਕਨੀਕਲੀ ਕੋਈ ਵੀ ਬੰਦਾ ਤੁਹਾਨੂੰ ਸਮਝਾ ਸਕਦਾ, ਪਰ ਇਹ ਸਟੋਰ ਕਰਦੇ ਤੁਰੇ ਗਏ, ਸਟੋਰ ਕਰਦੇ ਤੁਰੇ ਗਏ ਤੇ ਅਖੀਰ ਪਾਣੀ ਜੁੜ ਗਿਆ, ਉਧਰੋਂ ਮੀਂਹ ਪਿੱਛੇ ਵੀ ਅੱਗੇ ਵੀ, ਸਥਿਤੀ ਭਿਆਨਕ ਹੋ ਗਈ।
ਜੀ ਜੀ। ਹੂੰ ਜੀ।
ਹੁਣ ਇਹਦੇ ਵਿੱਚ ਇੱਕ ਤਥਾਤਮਕ ਤੌਰ ਤੇ ਸਥਿਤੀ ਸਾਡੇ ਸਾਹਮਣੇ ਉਪਜਦੀ ਆ ਕਿ ਕੀ ਸਾਡੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ? ਪ੍ਰਸ਼ਾਸਕੀ ਅਧਿਕਾਰੀਆਂ ਦੀ, ਕ੍ਰਿਸ਼ਨ ਕੁਮਾਰ ਹੁਰਾਂ ਦੀ ਇਹ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਭਾਈ ਤੁਸੀਂ ਬੀਬੀਐਮਬੀ ਵਾਲਿਆਂ ਨੂੰ ਕਹੋ, ਦਾਬੂ ਕਰੋ ਉਹਨਾਂ ਨੂੰ ਕਿ ਭਾਈ ਪਾਣੀ ਜਿਹੜਾ ਉਹ ਹੌਲੀ ਹੌਲੀ ਰਿਲੀਜ਼ ਕਰਦੇ ਤੁਰੇ ਜਾਓ?
ਜੀ। ਹੂੰ ਰਿਲੀਜ਼ ਕਰੋ, ਮੈਨੇਜ ਕਰੋ, ਬਿਲਕੁਲ।
ਤੇ ਇਹ ਇਹ ਕੀ ਮਾਮਲਾ ਮੈਨੇਜਮੈਂਟ ਦਾ ਨਹੀਂ ਹੈ?
ਹੂੰ
ਇੱਥੇ ਇਮਾਨਦਾਰੀ ਦਾ ਕੀ ਮੁਕਾਬਲਾ ਮੈਨੇਜਮੈਂਟ ਦੇ ਨਾਲ ਬਾਈ?
ਜੀ।
ਗੱਲ ਤੇ ਇਹ ਕਿ ਕੁਝ ਜ਼ਿੰਮੇਵਾਰੀਆਂ ਜਿਹੜੀਆਂ ਸਾਨੂੰ ਫਿਕਸ ਕਰਵਾਉਣੀਆਂ ਚਾਹੀਦੀਆਂ।
ਹੂੰ ਹੂੰ
ਠੀਕ ਹੈ, ਨਰੇਸ਼ ਕਟਾਰੀਆ ਜੋ ਕਹਿ ਰਿਹਾ ਹੈ ਕਿ ਭਾਈ ਮੇਰੀ ਤੇ ਕੋਈ ਸੁਣਦਾ ਨਹੀਂ, ਮੇਰੇ ਹੱਥ ਖੜੇ ਆ, ਇੱਕ ਐਮਐਲਏ ਕਹਿ ਰਿਹਾ ਕਿ ਉੱਥੇ ਵੀ ਆਪਾਂ ਕਹਿ ਦਈਏ ਕਿ ਨਹੀਂ ਨਹੀਂ ਇਹ ਇਹ ਬੇਈਮਾਨ ਨੇ, ਵੀ ਅਫਸਰ ਤੇ ਇਮਾਨਦਾਰ ਆ।
ਹੂੰ
ਇਹ ਅਫਸਰ ਸਾਰੇ ਇਮਾਨਦਾਰ ਨੇ ਸਰ, ਅਫਸਰਸ਼ਾਹੀ ਇਮਾਨਦਾਰੀ ਆ, ਫਿਰ ਸਾਰਾ ਕੁਝ ਠੀਕ ਆ, ਤੇ ਫਿਰ ਅਸੀਂ ਕਿਹੜੇ ਸਿਸਟਮ ਨੂੰ ਨਿੰਦਦੇ ਆ?
ਜੀ ਜੀ। ਜੀ। ਹਾਂ, ਫਿਰ ਮਾਰ ਕਿੱਥੇ ਖਾਧੀ ਹੈ ਜੀ, ਸਭ ਕੁਝ ਠੀਕ ਹੈ।
ਰੌਲਾ ਹੀ ਇਸੇ ਗੱਲ ਦਾ ਜਨਾਬ। ਗੱਲ ਇਹ ਆ ਕਿ ਬੀਬੀਐਮਬੀ ਦੀਆਂ ਕੁਝ ਜ਼ਿੰਮੇਵਾਰੀਆਂ ਨੇ।
ਹੂੰ
ਹੁਣ ਤੁਸੀਂ ਹੋਰ ਦੇਖੋ ਕਿ ਇਹਨਾਂ ਦੀ ਲੜਾਈ ਜਿਹੜੀ ਆ, ਸੈਕਟਰੀ ਨਿਯੁਕਤ ਕੀਤਾ ਗਿਆ, ਉਹ ਇਸ ਤਰ੍ਹਾਂ ਦੇ ਨਿਯਮ ਤੋੜ ਮਰੋੜ ਦਿੱਤੇ ਗਏ ਕਿ ਪੰਜਾਬ ਦੇ ਜਿਹੜੇ ਮਾਹਰ ਸੀਗੇ ਉਹ ਉਸ ਦੌੜ ਚੋਂ ਹੀ ਬਾਹਰ ਹੋ ਗਏ।
ਜੀ। ਹੂੰ
ਉਹ ਵਿਚਾਰੇ ਲੜਾਈ ਹਾਈ ਕੋਰਟ ਤੱਕ ਲੜਦੇ ਪਏ ਆ।
ਹਾਈ ਕੋਰਟ ਤੱਕ ਲੜਦੇ ਪਏ ਆ, ਪਰ ਕੀ ਸਾਡੀ ਲੀਡਰਸ਼ਿਪ ਜਾਂ ਸਾਡੀ ਆਲਾ ਅਫਸਰਸ਼ਾਹੀ ਜਿਹੜੀ ਆ, ਉਹ ਇਸ ਮਾਮਲੇ ਤੇ ਕਿਤੇ ਅੜੀ ਆ?
ਜੀ ਜੀ। ਹੂੰ।
ਉਹਨਾਂ ਨੇ ਐਸੇ ਨੋਰਮਸ ਬਣਾ ਲਏ, ਐਸੇ ਕਾਇਦੇ ਕਾਨੂੰਨ ਬਣਾ ਲਏ ਕਿ ਆਰਐਸਐਸ ਦੇ ਪਿਆਦੇ ਇਹਦੇ ਵਿੱਚ ਆ ਗਏ ਨੇ।
ਜੀ ਬਿਲਕੁਲ।
ਉਹ ਤੇ ਆਪਣੀ ਜਿਹੜੀ ਆ ਉਹ ਦੇਖਣਗੇ ਕਿ ਭਾਈ ਸਾਡੇ ਫਾਇਦੇਮੰਦ ਚੀਜ਼ ਕੀ ਆ। ਉਹ ਰਾਜਸਥਾਨ ਮਤਲਬ ਕਿ ਦਬਾਅ ਪਾਉਂਦਾ ਬੀਬੀਐਮਬੀ ਤੇ।
ਹੂੰ।
ਸਾਡੀ ਸਾਡੀ ਸਰਕਾਰ ਜਿਹੜੀ ਹੈ ਮੂਕ ਦਰਸ਼ਕ ਬਣ ਕੇ ਜਾਂ ਤੇ ਸੁੱਤੀ ਰਹਿੰਦੀ ਆ ਜਾਂ ਇਹ ਕਲੋਲਾਂ ਹੀ ਕਰੀ ਜਾਂਦੀ ਆ ਕਿ ਕਦੇ ਉਹਨੂੰ ਟੀਚਰ ਕਰ ਦਿੱਤੀ, ਕਦੇ ਉਹਨੂੰ ਟੀਚਰ ਕਰ ਦਿੱਤੀ।
ਹੂੰ। ਜੀ ਜੀ।
ਮਤਲਬ ਕਿ ਸਮੱਸਿਆ ਦੀ ਜੜ ਹੈ ਕਿਤੇ ਨਾ ਕਿਤੇ ਮਿਸਮੈਨੇਜਮੈਂਟ, ਕਿ ਭਾਈ ਸਾਹਿਬ ਇਹ ਜਿਹੜੇ ਸਾਰੇ ਕੁਝ ਮਤਲਬ ਕਿ ਸਾਡੇ ਸਾਹਮਣੇ ਅੰਕੜੇ ਆ ਕਿ ਮੀਂਹ ਕਿੰਨਾ ਪੈ ਗਿਆ, ਪੇਸ਼ੀਨਗੋਈ ਕਦੋਂ ਦੀ ਹੋਈ ਆ, ਪਾਣੀ ਰਿਲੀਜ਼ ਜਿਹੜਾ ਉਹ ਸਹੀਏ ਸਹੀਏ ਪਹਿਲਾਂ ਕਰਨਾ ਸਟਾਰਟ ਕਿਉਂ ਨਹੀਂ ਕੀਤਾ?
ਜੀ। ਹੂੰ।
ਇਹਨਾਂ ਸਾਰੀਆਂ ਚੀਜ਼ਾਂ ਤੇ ਜਵਾਬ ਦਿਓ।
ਜੀ ਜੀ।
ਹਰਮੀਤ ਪਠਾਣਮਾਜਰਾ ਜਿਸ ਪ੍ਰੋਜੈਕਟ ਦੀ ਗੱਲ ਕਰਦਾ ਹੈ, ਕ੍ਰਿਸ਼ਨ ਕੁਮਾਰ ਦਾ ਦਫ਼ਤਰ ਉਹਦੀ ਸਫਾਈ ਦੇ ਦੇਵੇ ਤੇ ਆਪੇ ਲੋਕੀ ਕਹਿਣ।
ਆਓ ਬਿਲਕੁਲ, ਉੱਥੇ ਆਪਦਾ ਨਿਕਲਣਗੇ ਬਾਹਰ ਨਿਕਲੋ ਉਸ ਗੱਲ ਦੇ ਵਿੱਚ ਤੇ ਸੌਖਾ।
ਦੇਖੋ ਜੀ, ਹਰਮੀਤ ਪਠਾਨ ਮਾਜਰੇ ਨੇ ਤੇ ਲੋਕਾਂ ਦੇ ਚ ਜਾਣਾ ਹੈ, ਉਹ ਤੇ ਰੌਲਾ ਪਾਊਗਾ ਕੱਲ ਨੂੰ ਲੋਕ।
ਹੂੰ। ਜੀ।
ਮੈਂ ਤੁਹਾਨੂੰ ਦੱਸਿਆ ਕਿ ਉੱਥੇ ਸਰ ਗੱਲ ਇਹ ਹੁੰਦੀ ਆ ਕਿ ਭਾਈ ਜਿਹੜੇ ਜਿਨ੍ਹਾਂ ਦੀ ਸਮੇਂ ਮਾਰ ਹੁੰਦੀ ਆ, ਉਹਨਾਂ ਤੋਂ ਵੱਡੀ ਸਮੱਸਿਆ ਉਹਨਾਂ ਦੀ ਕੋਈ ਹੋਰ ਨਹੀਂ ਹੁੰਦੀ।
ਹੂੰ ਹੂੰ।
ਇਸ ਇਲਾਕੇ ਦੀ ਸਮੱਸਿਆ ਹੀ ਪਾਣੀ ਆ,
ਜੀ।
ਇਸ ਇਲਾਕੇ ਦੀ ਸਮੱਸਿਆ ਹੀ ਮੂਲ ਤੌਰ ਤੇ ਪਾਣੀ ਆ।
ਪਾਣੀ ਹੈ ਬਿਲਕੁਲ।
ਤਾਂ ਇਸ ਕਰਕੇ ਸਾਡੇ ਬੰਦੇ ਜਿਹੜੇ ਆ ਉਹ ਬਸ ਇੱਕ ਪਾਸੇ ਨੂੰ ਹੋ ਤੁਰਦੇ ਆ, ਕੋਈ ਕਿਸੇ ਪੋਲੀਟੀਸ਼ੀਅਨ ਦੇ ਸਮਰਥਨ 'ਚ ਖੜ ਜਾਂਦਾ, ਕੋਈ ਕਿਸੇ ਅਫਸਰ ਦੇ ਸਮਰਥਨ 'ਚ ਖੜ ਜਾਂਦਾ।
ਹੂੰ ਹੂੰ।
ਸਾਨੂੰ ਇਸ ਗੱਲ ਤੇ ਜ਼ੋਰ ਦੇਣ ਦੀ ਲੋੜ ਆ ਕਿ ਸਪਸ਼ਟਤਾ ਲਿਆਓ, ਲਓ ਦਿਓ ਡਾਟਾ ਸਾਰਾ, ਜਿੰਨਾ ਸਟੋਰੇਜ ਦਾ ਡਾਟਾ ਹੈ ਜੁਲਾਈ ਮੱਧ ਤੋਂ ਅਗਸਤ ਤੱਕ, ਹੁਣ ਤੱਕ ਦਾ ਸਾਰਾ ਡਾਟਾ ਰਿਲੀਜ਼ ਕਰਵਾਓ।
ਜੀ।
ਡਾਟਾ ਕਿਉਂ ਲੁਕਾਇਆ ਜਾ ਰਿਹਾ ਹੈ?
ਬਿਲਕੁਲ, ਡਾਟਾ ਕਲੀਅਰ ਹੋ ਜੇ ਨਾਲੇ ਤੁਹਾਡਾ ਪਤਾ ਲੱਗ ਜਾਣਾ ਤੁਸੀਂ ਕਿੱਥੇ ਮੈਨੇਜ ਕੀਤਾ।
ਫਿਰ ਤੁਹਾਨੂੰ ਪਤਾ ਲੱਗੂਗਾ, ਫਿਰ ਸਰ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡਾ ਪਾਣੀ ਕਿੰਨਾ ਚੜ ਰਿਹਾ ਸੀ ਤੇ ਤੁਹਾਡੀ ਅਫਸਰਸ਼ਾਹੀ ਕੀ ਕਰ ਰਹੀ ਸੀ।
ਹੂੰ। ਜੀ।
ਸੋ ਇਸ ਕਰਕੇ ਮੇਰਾ ਤਾਂ ਮੰਨਣਾ ਇਹੋ ਆ ਕਿ ਲੀਡਰ ਵੀ ਜੇ ਜਵਾਬਦੇਹ ਨੇ ਲੋਕਾਂ ਪ੍ਰਤੀ, ਹੁਣ ਵੋਟਾਂ 'ਚ ਜਾਣਾ ਤਾਂ ਉਹ ਕਰ ਰਹੇ ਨੇ, ਤਾਂ ਫਿਰ ਪ੍ਰਸ਼ਾ ਜਿਹੜੇ ਪ੍ਰਸ਼ਾਸਕੀ ਢਾਂਚੇ ਨੂੰ ਚਲਾਉਂਦੇ ਨੇ ਉਹ ਕਿਉਂ ਨਹੀਂ ਜਵਾਬਦੇਹ ਬਾਈ?
ਹੂੰ। ਉਹ ਕਿਉਂ ਨਹੀਂ ਜਵਾਬ ਦਿੰਦੇ? ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਕੁਝ।